ਕਈ ਕਹਿਣਗੇ ਤੁਸੀਂ ਇੰਨਾ ਪਾਠ ਕਰਦੇ ਹੋ, ਤੁਹਾਡੇ ਘਰੋਂ ਦੁੱਖ ਫੇਰ ਨਹੀਂ ਜਾਂਦਾ, ਤੁਸੀਂ ਇੰਨੀਆਂ ਤਕਲੀਫਾਂ ਝੱਲਦੇ ਜੇ, ਇੰਨੀ ਬਾਣੀ ਵੀ ਪੜ੍ਹਦੇ ਜੇ। ਜਿਸ ਸੁਰਤ ਵਿੱਚੋਂ ਸੁਖਮਨੀ ਸਾਹਿਬ ਦਾ ਉਚਾਰਨ ਹੋਇਆ ਨਾ, ਉਸ ਸੀਸ ਤੇ ਤੱਤੀ ਰੇਤ ਪਾਉਣ ਲੱਗਿਆਂ ਅਗਲਿਆਂ ਗੁਰੇਜ ਨਹੀਂ ਕੀਤਾ। ਅਸੀਂ ਤੇ ਜ਼ੁਬਾਨ ਨਾਲ ਪੜ੍ਹਦੇ ਹੀ ਹਾਂ, ਉਹ ਤੇ ਉਸ ਸੁਰਤ ਵਿੱਚੋਂ ਸ਼ਬਦ ਨੇ ਜਨਮ ਲਿਆ, ਤੱਤੀਆਂ ਤਵੀਆਂ ਤੇ ਬੈਠੇ। ਜਿਸ ਸੀਸ ਨੇ ਬਾਣੀ ਉਚਾਰਨ ਕੀਤੀ ਨਾ, ਜਿਸ ਸੀਸ ਨੇ ਬਾਣੀ ਉਚਾਰਨ ਕੀਤੀ, ਉਹ ਸੀਸ ਧੜ ਨਾਲੋਂ ਅਲੱਗ ਕਰਨ ਲੱਗਿਆਂ ਗੁਰੇਜ ਨਹੀਂ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ 57 ਸ਼ਲੋਕ ਨੇ ਉਹਨਾਂ ਦੇ, 57 ਸ਼ਲੋਕ। ਕਦੀ ਸਿੱਖਾ ਪੜ੍ਹ, ਤੇਰੇ ਕੋਲ ਤਾਂ ਸਮਾਂ ਹੀ ਹੈ ਨਹੀਂ, ਤੈਨੂੰ ਤੇ ਬਸ ਐਨ ਲੋਕ ਲਾਤਾ ਵੀ ਤੂੰ ਇੱਧਰ ਨਾ ਸੋਚੀ, ਬਸ ਤੁਰਿਆ ਤੂੰ, ਤੇਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ, ਤੂੰ ਆ ਜਾ। ਅੱਜ ਤੇ ਮਾਫ ਕਰਨ ਪਾਠ ਰਖਾਉਂਦੇ ਆਪਾਂ, ਤੇ ਪਾਠ ਅੰਦਰ ਚੱਲ ਰਿਹਾ ਹੁੰਦਾ ਤੇ ਅਸੀਂ ਬਾਹਰ ਬੈਠੇ ਹੁੰਦੇ ਹਾਂ ਕਿ ਦੋ ਅੱਖਰ ਨਾ ਸਾਡੇ ਕੰਨਾਂ 'ਚ ਪੈ ਜਾਣ। ਜੇ ਕੋਈ ਸਾਨੂੰ ਗ੍ਰੰਥੀ ਸਿੰਘ ਉਠਾ ਕੇ ਕਹਿੰਦਾ ਵੀ ਆਜੋ ਭਾਈ ਅੰਦਰ ਜਗ੍ਹਾ ਬਹੁਤ ਹੈ, ਪਾਠ ਸੁਣ ਲਓ। ਕਈ ਵਾਰੀ ਵੇਖੋ ਤੁਸੀਂ ਘਰਾਂ 'ਚ ਪਾਠ ਹੁੰਦਾ ਨਾ, ਮੱਥਾ ਟੇਕ ਕੇ ਆਣ ਕੇ ਦਬਦਾ ਬਾਹਰ ਬਹਿ ਜਾਂਦੇ, ਅੰਦਰ ਫੁੱਲ ਹੋ ਗਿਆ ਕਮਰਾ, ਅੰਦਰ ਜਗ੍ਹਾ ਨਹੀਂ ਹੈਗੀ। ਬੋਲੋ ਜੀ, ਕਿਉਂ ਨਹੀਂ ਬਹਿੰਦੇ ਅੰਦਰ ਆਪਾਂ? ਪਤਾ ਕਿਉਂ? ਜੇ ਅੰਦਰ ਬਹਿ ਗਏ ਤੇ ਪੁੱਛਾਂ ਕਿਵੇਂ, ਹੋਰ ਕੀ ਹਾਲ ਆ, ਕੈਨੇਡਾ ਵਾਲਾ ਮੁੰਡਾ ਠੀਕ ਆ, ਅਮਰੀਕਾ ਵਾਲੇ ਦਾ ਫੋਨ ਆਉਂਦਾ, ਕਣਕ ਕਿੱਦਾਂ ਐਤਕੀ, ਕਿੰਨੇ ਪਾਣੀ ਲਾਤੇ? ਅਗਲਿਆਂ ਨੇ ਕਾਹਦੇ ਲਈ ਸੱਦਿਆ ਭਲਾ? ਵੀ ਸਾਡੇ ਘਰ ਪਾਠ ਦਾ, ਬੋਲੋ ਜੀ, ਸੱਦਾ ਵਾ। ਇਹ ਘਰ ਇਹ ਕੀ ਆਣ ਕੇ ਕਰ ਰਿਹਾ ਭਲਾ ਅਗਲੇ ਦੇ ਘਰ? ਕਣਕ ਪੁੱਛ ਰਹੇ ਆ। ਇਹ ਤੇ ਬਾਅਦ ਚ ਪੁੱਛ ਲਿਓ, ਮਹਾਰਾਜ ਸਰੂਪ ਜਾ ਲੈਣ ਦਿਓ, ਫਿਰ ਆਪਾਂ ਇਸੇ ਕੰਮ ਤੇ ਹੀ ਆ। ਤੇ ਫਿਰ ਪਤਾ ਕਹਿਣਾ ਸਿੱਖੀ ਦਾ ਪ੍ਰਚਾਰ ਹੈ ਨਹੀਂ। ਪ੍ਰਚਾਰ ਹੈਗਾ ਵਾ, ਅਸੀਂ ਕੋਲ ਬਹਿ ਕੇ ਸੁਣਨਾ ਨਹੀਂ ਚਾਹੁੰਦੇ, ਅਸੀਂ ਸਮਝਣਾ ਨਹੀਂ ਚਾਹੁੰਦੇ, ਅਸੀਂ ਦੀਨ ਛੱਡ ਬੈਠੇ ਹਾਂ, ਧਰਮ ਤਿਆਗ ਬੈਠੇ ਹਾਂ। ਭਗਤ ਕਬੀਰ ਜੀ ਕਹਿੰਦੇ ਨੇ ਦੀਨ ਵਿਸਾਰਿਓ, ਧਰਮ ਵਿਸਾਰ ਦਿੱਤਾ, ਦੀਨ ਵਿਸਾਰਿਓ ਰੇ ਦੀਵਾਨੇ। ਦੀਵਾਨਾ ਕਹਿੰਦੇ ਨੇ ਬੌਰੇ ਨੂੰ, ਪਾਗਲ ਨੂੰ। ਹੇ ਝੱਲਿਆ, ਹੇ ਪਾਗਲਾ, ਤੂੰ ਧਰਮ ਹੀ ਛੱਡ ਬੈਠਾ, ਦੀਨ ਵਿਸਾਰਿਓ ਰੇ। ਪੇਟ ਭਰਿਓ, ਬਸ ਤੇਰੀ ਜੀਵਨ ਦੀ ਸ਼ੈਲੀ ਇੰਨੀ ਰਹਿ ਗਈ ਵੀ ਤੈਨੂੰ ਪੇਟ ਭਰ ਕੇ ਮਿਲਣਾ ਚਾਹੀਦਾ ਖਾਣ ਲਈ। ਇੱਕ ਹੁੰਦਾ ਬੰਦਾ ਓਨਾ ਖਾਂਦਾ ਜਿੰਨਾ ਕੁ ਮੈਨੂੰ ਲੋੜ ਆ, ਤੇ ਕਈਆਂ ਦਾ ਕੰਮ ਇਹ ਹੁੰਦਾ ਵਾ ਵੀ ਬਸ ਨੱਪੀ ਆਓ ਕਿੱਲੀ, ਜੋ ਮਿਲਦਾ, ਬੋਲੋ ਜੀ, ਬੋਲੋ ਗੁਰੂ ਕੇ ਪਿਆਰਿਓ, ਜੋ ਮਿਲਦਾ ਛਕੀ ਜਾਓ ਬਸ। ਪੇਟ ਭਰਿਓ ਪਸ਼ੂਆ ਜੋ ਸੋਇਓ। ਆਪਣੇ ਹੁੰਦੇ ਸੀ ਪਹਿਲਾਂ, ਹੁਣ ਤਾਂ ਪਹਿਲਾਂ ਲੋਕ, ਆਮ ਲੋਕ ਵਿਹੜਿਆਂ 'ਚ ਸੌਂਦੇ ਹੁੰਦੇ ਸੀ, ਹੁਣ ਹੌਲੀ ਹੌਲੀ ਅਜੇ ਪਿੰਡਾਂ ਵਿੱਚ ਅਜੇ ਵੀ ਕਈ ਬੰਦੇ ਜਦੋਂ ਗਰਮੀਆਂ ਹੁੰਦੀਆਂ ਵਿਹੜੇ ਸੌਂਦੇ ਆ। ਤੇ ਕਈ ਵਾਰੀ ਵਿਹੜੇ ਸੌਣਾ ਮੈਨੂੰ ਅਜੇ ਵੀ ਯਾਦ ਹੈ ਵੀ ਮੱਝਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ ਲਾਗੇ ਕਿੱਲੇ ਦੇ ਬੱਧੀਆਂ ਹੋਣੀਆਂ, ਤੇ ਕਈ ਮੱਝ ਨੇ ਸ਼ਟਾਲਾ ਵੱਧ, ਕਈ ਵਾਰੀ ਮੱਝਾਂ ਨੇ ਪੱਠੇ ਜ਼ਿਆਦਾ ਗਾਚਾ ਵੱਧ ਖਾ ਲੈਣਾ, ਪੱਠੇ ਜ਼ਿਆਦਾ ਖਾ ਲੈਣੇ, ਤੇ ਜ਼ਿਆਦਾ ਕਈ ਮੱਝਾਂ ਕਈ ਰਾਤ ਨੂੰ ਖੁੱਲ੍ਹ ਕੇ ਅੱਡੇ 'ਚੋਂ ਆਪੇ ਪੱਠੇ ਖਾ ਹੁੰਦੀਆਂ ਸੀ। ਇੱਕ ਤਾਂ ਹੁੰਦਾ ਨਾ ਉਹਨੂੰ ਲੋੜ ਮੁਤਾਬਕ ਪਾਉਣਾ, ਇੱਕ ਜਦੋਂ ਖੁੱਲ੍ਹੀ ਉਹਨੇ ਦੂਜੀਆਂ ਮੱਝਾਂ ਦਾ ਵੀ ਖਾ ਗਈ।
ਉਹ ਜਦੋਂ ਬੱਧੀ ਪਾਸੇ ਕਰਕੇ ਤੇ ਫਿਰ ਫੂਕਾਂ ਜ਼ਿਆਦੀਆਂ ਮਾਰਦੀ ਰਾਤ ਨੂੰ। ਫਿਰ ਹਾਰ ਕੇ ਕਈ ਵਾਰੀ ਰਾਤ ਨੂੰ ਉਠਾਉਂਦਾ ਸੀ ਉਹਨੂੰ ਬੰਦਾ ਵੀ ਉੱਠ, ਉਦੋਂ ਖਾਣ ਲੱਗਿਆ ਦੂਜਿਆਂ ਦਾ ਵੀ ਖਾ ਗਈ, ਹੁਣ ਫੂਕਾਂ ਮਾਰਦੀਆਂ ਦੂਜਿਆਂ ਨੂੰ ਨਹੀਂ ਸੌਣ, ਤੇ ਉਹਨੂੰ ਫਿਰ ਸਾਹ ਨਹੀਂ ਆਉਂਦਾ ਮੱਝ ਨੂੰ। ਕਈ ਵਾਰੀ ਬੰਦਿਆਂ ਨਾਲ ਵੀ ਐਸਾ ਹੁੰਦਾ। ਵੈਸੇ ਇੱਕ ਮੈਂ ਸਿਹਤ ਦੇ ਪੱਖੋਂ ਗੱਲ ਕਹਾਂ, ਜੇ ਲੰਬੀ ਉਮਰ ਚਾਹੁੰਦੇ ਹੋ ਤੇ ਖਾਣ ਪੀਣ ਤੇ ਕੰਟਰੋਲ ਕਰੋ। ਜਦੋਂ ਉਮਰ ਜ਼ਿਆਦੀ ਹੋ ਜਾਏ ਨਾ, ਉਦੋਂ ਖਾਣ ਪੀਣ, ਮੈਂ ਕਈ ਵਾਰੀ ਵੇਖਦਾ ਕਈਆਂ ਦੀ ਉਮਰ ਦੇ ਹਿਸਾਬ ਨਾਲ ਕਿਤੇ ਵੇਖਿਆ ਵਿਆਹ ਸ਼ਾਦੀ ਜਾਣ ਨਾ, ਪਲੇਟ 'ਚ ਜਗ੍ਹਾ ਹੀ ਨਹੀਂ ਹੁੰਦੀ ਪਕੌੜੇ ਰੱਖਣ ਨੂੰ, ਕਈ ਬਹਿ ਕੇ ਖਾਂਦੇ ਆ। ਤੇ ਫਿਰ ਜੇ ਦੂਜਾ ਉਹਨੂੰ ਕਹਿ ਦੇਵੇ ਵੀ ਤੁਸੀਂ ਇਹ ਥੋੜ੍ਹਾ ਜਿਹਾ ਧਿਆਨ ਰੱਖੋ ਇਸ ਚੀਜ਼ ਦਾ, ਤੇ ਉਹ ਕਹਿੰਦੇ ਨਹੀਂ ਜੀ ਬਸ ਅਸੀਂ ਕਿਹੜਾ ਖਾਂਦੇ ਹਾਂ, ਇਹ ਦੂਜੇ ਬੰਦਾ ਮੇਰੀ ਪਲੇਟ 'ਚ ਰੱਖ ਗਿਆ। ਠੀਕ ਹੈ ਜੀ, ਕੰਟਰੋਲ। ਤੁਸੀਂ ਹੁਣ ਕਹੋਗੇ ਗੁਰਮਤਿ ਇਹਨੂੰ ਕੁਝ ਕਹਿੰਦੀ। ਹੁਣ ਕਈ ਵਾਰੀ ਨਾ ਕਈ ਬੰਦੇ ਕਹਿਣਗੇ ਤੁਸੀਂ ਗੁਰਬਾਣੀ ਦੀ ਵਿਆਖਿਆ ਕਰੋ। ਤੁਸੀਂ ਹੁਣ ਗੁਰਬਾਣੀ ਪੜ੍ਹੀ ਹੋਵੇ ਤਾਂ ਤੁਹਾਨੂੰ ਪਤਾ ਹੋਵੇ ਨਾ, ਦੇਹਧਾਰੀਆਂ ਦੇ ਪੈਰਾਂ ਤੇ ਮੱਥੇ ਟੇਕਣ ਵਾਲੇ ਨੂੰ ਬਾਣੀ ਦਾ ਕੀ ਪਤਾ। ਲਓ ਮੈਂ।